ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਗਏ ਸੀ ਜੀ ਅਨੰਦਪੁਰ ਸਾਹਿਬ ਤੇ ਉੱਥੇ ਆਪਾਂ ਮੱਥਾ ਟੇਕਣ ਗਏ ਸੀ, ਨਾਲ ਆਪਾਂ ਗਏ ਸੀ ਮਾਤਾ ਨੈਣਾ ਦੇਵੀ ਜੀ ਦੇ ਤੇ ਵਿਰਾਸਤ ਏ ਖ਼ਾਲਸਾ ਵੀ ਦੇਖਿਆ ਤੇ ਛੋਟੀਆਂ ਛੋਟੀਆਂ ਆਪਾਂ ਕਲਿੱਪਸ ਬਣਾਈਆਂ ਮੈਂ ਸਾਰੀਆਂ, ਤੁਸੀਂ ਵੀ ਦੇਖਿਓ ਤੇ ਦਰਸ਼ਨ ਜ਼ਰੂਰ ਕਰਿਓ। ਤੇ ਇੱਥੇ ਆਪਾਂ ਗਏ ਸੀ ਅਨੰਦਪੁਰ ਸਾਹਿਬ, ਆਪਣਾ ਜਿਹੜਾ ਕੇਸਗੜ੍ਹ ਸਾਹਿਬ ਗੁਰਦੁਆਰਾ, ਤੇ ਉਸ ਤੋਂ ਬਾਅਦ ਆਪਾਂ ਗਏ ਵਿਰਾਸਤ ਏ ਖ਼ਾਲਸਾ ਦੇਖਣ। ਵਿਰਾਸਤ ਏ ਖ਼ਾਲਸਾ ਸੱਚੀ ਦੇਖਣ ਵਾਲੀ ਚੀਜ਼ ਆ ਵੀ ਜਾਣੀ ਦੀ ਮੈਂ ਤਾਂ ਇਹ ਕਹੂੰਗੀ ਵੀ ਆਪਾਂ ਨੂੰ ਸਾਰੇ ਬੱਚਿਆਂ ਨੂੰ ਵੀ, ਮੈਂ ਫਸਟ ਟਾਈਮ ਦੇਖਿਆ, ਮੈਂ ਪਹਿਲਾਂ ਨਹੀਂ ਸੀ ਦੇਖੀ, ਸੁਣਿਆ ਜ਼ਰੂਰ ਸੀ ਜਿੱਦਾਂ YouTube 'ਤੇ ਦੇਖਿਆ ਸੀਗਾ, ਪਰ ਇੱਥੇ ਜਾ ਕੇ ਮਤਲਬ ਜਦੋਂ ਤੋਂ ਆਪਣਾ ਪੰਜਾਬ ਬਣਿਆ, ਕਿਵੇਂ ਬਣਿਆ, ਸਾਰਾ ਉਹਨਾਂ ਨੇ ਰੀਪ੍ਰਜੈਂਟ ਕੀਤਾ ਹੋਇਆ ਵਾ। ਅਤੇ ਆਹ ਸਾਹਮਣੇ ਜਿਵੇਂ ਉਹ ਪਹਿਲਾਂ ਵਾਲਾ ਪੰਜਾਬ ਸੀਗਾ ਅਤੇ ਉਹ ਵਿੱਚ ਨਦੀ ਆ, ਹੈ ਨਾ, ਸਾਰਾ ਉਹ ਦਿਖਾਇਆ ਹੋਇਆ ਉਹਨਾਂ ਨੇ ਕਿਵੇਂ ਸਟਾਰਟਿੰਗ ਤੋਂ ਸਾਰਾ ਮਾਹੌਲ ਕਿਵੇਂ ਹੁੰਦਾ ਸੀ ਆਪਣੇ ਪੰਜਾਬ ਦਾ, ਕਿਵੇਂ ਲੋਕ ਰਹਿੰਦੇ ਸੀ, ਕਿਵੇਂ ਹੈ ਨਾ ਉਹਨਾਂ ਦਾ ਖਾਣ ਪੀਣ ਸੀ, ਸਾਰਾ ਉਹਨਾਂ ਨੇ ਬਾਖੂਬੀ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਹੋਇਆ ਵਾ। ਅਤੇ ਤੁਸੀਂ ਜ਼ਰੂਰ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਮੈਂ ਵੀ ਪਹਿਲਾਂ YouTube 'ਤੇ ਦੇਖੀ ਸੀਗੀ ਅਤੇ ਫਿਰ ਆਹ ਆਪਣੇ ਗੁਰਦੁਆਰਾ ਸਾਹਿਬ ਦੀ ਉਹਨਾਂ ਨੇ ਬਹੁਤ ਵਧੀਆ ਇੱਦਾਂ ਲਾਈ ਹੋਈ ਹੈ ਵੀਡੀਓ ਚੱਲਦੀ ਹੈ ਇਹ ਆਪਣੀ ਗੋਲਡਨ ਟੈਂਪਲ ਦੀ। ਅਤੇ ਉਸ ਤੋਂ ਬਾਅਦ ਆਹ ਸਾਰੇ ਜਿੱਦਾਂ ਉਦੋਂ ਰਾਜੇ ਮਹਾਰਾਜੇ ਕਿੱਦਾਂ ਰਹਿੰਦੇ ਸੀ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਸੀ। ਅਤੇ ਇੱਥੇ ਨਾ ਅੰਦਰ ਵਿਜ਼ੀਬਿਲਟੀ ਥੋੜ੍ਹੀ ਘੱਟ ਸੀਗੀ ਕਿਉਂਕਿ ਹਨੇਰਾ ਹੁੰਦਾ ਵਾ, ਅਤੇ ਇਹ ਜਿਹੜੀਆਂ ਰੀਪ੍ਰਜੈਂਟ ਕੀਤੀਆਂ ਹੋਈਆਂ ਚੀਜ਼ਾਂ ਇਹਨਾਂ 'ਚ ਲਾਈਟਿੰਗ ਦੀ ਹੁੰਦੀ ਆ। ਅਤੇ ਜਦੋਂ ਐਂਟਰ ਹੋ ਜਾਂਦੇ ਹਾਂ ਆਪਾਂ ਨੂੰ ਸਾਰਾ ਸਟਾਰਟਿੰਗ ਤੋਂ ਦਿਖਾਉਂਦੇ ਆ ਸਾਰਾ ਵਿੱਚ ਨੀਲੀ ਜੀ ਜਿਹੜਾ ਬਲੂ ਵਾਟਰ ਆ, ਇੱਦਾਂ ਲੱਗਦਾ ਜਿੱਦਾਂ ਪਾਣੀ ਹੁੰਦਾ ਵਾ। ਦੇਖੋ ਪੰਜਾਬ ਦਾ ਖਾਲਸਾ ਰਾਜ ਹੈ ਨਾ, ਅਤੇ ਕਿਵੇਂ ਲੋਕ ਕਿੰਨੇ ਖੁਸ਼, ਸਾਰਾ ਦੱਸਿਆ ਗਿਆ ਵੀ ਖੁਸ਼ਹਾਲ ਰਾਜ ਸੀ ਉਦੋਂ ਜਦੋਂ ਖਾਲਸਾ ਰਾਜ ਸਾਡਾ ਸੀ, ਹੈ ਨਾ, ਅਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਾਰਾ ਮਤਲਬ ਕਿ ਹਰ ਚੀਜ਼ ਉਹਨਾਂ ਨੇ ਦਿਖਾਈ ਗਈ ਆ ਵੀ ਕਿਵੇਂ ਹੁੰਦਾ ਸੀ। ਅਤੇ ਬੱਚੇ ਤਾਂ ਸਾਡੇ ਇੰਨੇ ਜ਼ਿਆਦਾ ਖੁਸ਼ ਹੋਏ ਅਤੇ ਅਸੀਂ ਜਿੱਦਾਂ ਆਪਸ਼ਨ ਰੱਖੀ ਉਹਨਾਂ ਨੂੰ ਵੀ ਤੁਸੀਂ ਪੁੱਤ ਕਿੱਥੇ ਜਾਣਾ ਵਾ, ਕਿ ਵੀ ਜਾਂ ਵਾਟਰ ਪਾਰਕ ਜਾਣਾ ਜਾਂ ਕਿੱਦਾਂ, ਕਹਿੰਦੇ ਨਹੀਂ ਅਸੀਂ ਤਾਂ ਅਨੰਦਪੁਰ ਸਾਹਿਬ ਹੀ ਜਾਣਾ। ਅਤੇ ਹੁਣ ਆ ਕੇ ਵੀ ਉਹ ਇੱਦਾਂ ਕਹਿੰਦੇ ਕਿ ਅਸੀਂ ਉੱਥੇ ਹੀ ਜਾਣਾ ਦੁਬਾਰਾ ਅਨੰਦਪੁਰ ਸਾਹਿਬ ਦੇਖਣ। ਅਤੇ ਇੱਥੇ ਜਿੱਦਾਂ ਅੰਦਰ ਵੀਡੀਓ ਥੋੜ੍ਹੀ ਸਹੀ ਨਹੀਂ ਸੀ ਬਣ ਰਹੀ ਅਤੇ ਹਨੇਰਾ ਬਹੁਤ ਜ਼ਿਆਦਾ ਸੀ, ਕਈ ਵਾਰ ਉਹ ਲਾਈਟ ਬਿਲਕੁਲ ਹੀ ਬੰਦ ਹੋ ਜਾਂਦੀ ਸੀਗੀ। ਸਰ ਇੱਥੇ ਨਾ ਵੈਸੇ ਵੀਡੀਓਗ੍ਰਾਫੀ ਨਹੀਂ ਉੱਦਾਂ ਵੀ ਕਰਨ ਨਹੀਂ ਦਿੰਦੇ ਹੈਗੇ, ਥੋੜ੍ਹੀ ਥੋੜ੍ਹੀ ਕਲਿੱਪਸ ਕਹਿ ਦਿੰਦੇ ਲੈ ਲਓ, ਇੱਦਾਂ ਪ੍ਰੋਪਰ ਵੇ ਨਾਲ ਨਹੀਂ ਕਰਨ ਦਿੰਦੇ ਹੈਗੇ। ਵੈਸੇ ਇਹਨਾਂ ਨੂੰ ਕਰਨ ਦੇਣੀ ਚਾਹੀਦੀ। ਦੇਖੋ ਕਿੰਨੀ ਸੋਹਣੀ ਤਸਵੀਰ ਆ ਨਾ, ਇੱਕ ਔਰਤ ਆ ਜਿਹੜੀ ਸਿਰ 'ਤੇ ਪੱਠੇ ਲੈ ਕੇ ਜਾ ਰਹੀ ਆ।
ਅੱਗੇ ਭੈਣਾਂ ਹੀ ਪੱਠੇ ਲੈ ਕੇ ਆਉਂਦੀਆਂ ਹੁੰਦੀਆਂ ਸੀ, ਕਿਉਂਕਿ ਜਿਹੜੇ ਬੰਦੇ ਸੀ ਆਪਣੇ ਘਰਾਂ ਦੇ, ਉਹ ਖੇਤਾਂ 'ਚ ਕੰਮ ਕਰਦੇ ਹੁੰਦੇ ਸੀਗੇ ਅਤੇ ਭੈਣਾਂ ਵੀ ਜਿਹੜਾ ਆਪਦਾ ਸਾਰਾ ਨਾਲ ਹੱਥ ਵਟਾਉਂਦੀਆਂ ਸੀਗੀਆਂ। ਹਾਏ, ਇੰਨਾ ਸਕੂਨ ਮਿਲਿਆ ਨਾ ਉੱਥੇ ਜਾ ਕੇ ਸਾਨੂੰ, ਬਹੁਤ ਜ਼ਿਆਦਾ ਵਧੀਆ ਲੱਗਿਆ ਵੀ ਇੱਦਾਂ ਦੇਖ ਕੇ ਵੀ ਕਿੰਨਾ ਵਧੀਆ ਰਾਜ ਸੀ ਸਾਡਾ। ਅਤੇ ਜਾਪ ਹੁਣੀ ਤਾਂ ਬਹੁਤ ਇੰਜੋਏ ਕਰ ਰਹੇ ਸੀ, ਨਾਲ ਉਹ ਚੀਜ਼ ਨੂੰ ਦੇਖ ਰਹੇ ਸੀ। ਉੱਥੇ ਡਾਂਸ ਲਈ ਵੀ ਬਣਿਆ, ਉੱਥੇ ਮਿਊਜ਼ਿਕ ਚੱਲਦਾ ਹੁੰਦਾ ਪੰਜਾਬੀ, ਬਹੁਤ ਸੋਹਣਾ ਲੱਗਦਾ ਸੀਗਾ। ਅਤੇ ਅੰਦਰ ਜਾ ਕੇ ਤਾਂ ਫੀਲਿੰਗ ਹੀ ਵੱਖਰੀ ਆਉਂਦੀ ਸੀਗੀ ਵੀ ਹਾਂ, ਇਹ ਕਿੰਨਾ ਵਧੀਆ ਲੱਗ ਰਿਹਾ ਵਾ ਸਾਰਾ। ਅਤੇ ਜ਼ਿਮੀਂਦਾਰਾ ਢਾਬਾ ਸਾਰਾ ਬਹੁਤ ਵਧੀਆ ਲੱਗ ਰਿਹਾ ਸੀ। ਅਸੀਂ ਬਹੁਤ ਨੱਚੇ ਉੱਥੇ। ਲੋਕ ਵੀ ਬਹੁਤ ਜਿੱਦਾਂ ਪੰਜਾਬੀ ਮਿਊਜ਼ਿਕ ਚਲਾਉਂਦੇ ਆ ਉੱਥੇ, ਅਤੇ ਮੇਰਾ ਦੇਸ਼ ਹੋਵੇ ਪੰਜਾਬ ਹੈ ਨਾ, ਬੜਾ ਵਧੀਆ ਲੱਗ ਰਿਹਾ ਸੀਗਾ। ਸਾਰੇ ਜਿੱਦਾਂ ਟਰੱਕ ਵਗੈਰਾ ਖੜ੍ਹੇ ਆ, ਪਹਿਲਾਂ ਵਾਲੇ ਟਰੱਕ ਨਹੀਂ ਸੀ ਹੁੰਦੇ ਹੈ ਨਾ, ਉਹ ਦਿਖਾਏ ਗਏ ਆ ਸਾਰੇ। ਅਤੇ ਇੱਧਰ ਰਾਜੇ ਮਹਾਰਾਜਿਆਂ ਦਾ ਰਹਿਣ ਸਹਿਣ ਕਿੱਦਾਂ ਉਹ ਰਹਿੰਦੇ ਸੀ ਅਤੇ ਉਹਨਾਂ ਦੀ ਫੌਜਾਂ ਵਗੈਰਾ ਕਿਵੇਂ ਉਹਨਾਂ ਦੀ ਸਭਾ ਲੱਗਦੀ ਸੀ। ਪ੍ਰੋਪਰ ਵੇ ਨਾਲ, ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਉਹ ਚੀਜ਼ ਨੂੰ ਰਿਪਰੈਜ਼ੈਂਟ ਕੀਤਾ ਹੋਇਆ ਵਾ। ਅਤੇ ਹਰ ਧਰਮ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਹੋਇਆ ਉੱਥੇ। ਇਹ ਨਹੀਂ ਹੈਗਾ ਵੀ ਇਕੱਲੇ ਆਪਣੇ ਸਿੱਖਾਂ ਨੂੰ, ਹੈ ਨਾ, ਵੀ ਸਮੇਂ ਦੇ ਹਿਸਾਬ ਨਾਲ ਉਹਨਾਂ ਨੇ ਕਿੱਦਾਂ ਕਿੱਦਾਂ ਸਮੇਂ ਦੇ ਵਿੱਚ ਕਿਹੜਾ ਧਰਮ ਕਿੱਦਾਂ ਸੀ, ਸਾਰਾ ਉਹਨਾਂ ਨੇ ਦੱਸਿਆ ਹੋਇਆ ਵਾ। ਦੇਖੋ ਤੁਸੀਂ ਵੀਡੀਓ ਤੇ ਆਹ ਦ੍ਰਿਸ਼ ਤਾਂ ਬਹੁਤ ਹੀ ਸੋਹਣਾ ਸੀ। ਅਤੇ ਇੱਥੇ ਓਟ ਆ ਜਿਹੜੀ ਹੈ ਨਾ ਵਾਹਿਗੁਰੂ ਜੀ ਦੀ, ਉਹ ਬਹੁਤ ਵਧੀਆ ਏ। ਇੰਨਾ ਸਕੂਨ ਮਿਲਿਆ ਇੱਥੇ ਜਾ ਕੇ। ਇੱਥੇ ਇੱਦਾਂ ਲੱਗ ਰਿਹਾ ਸੀ ਜਿੱਦਾਂ ਆਸਮਾਨ ਬਿਲਕੁਲ ਚਮਕ ਰਿਹਾ ਹੁੰਦਾ ਅਤੇ ਨੀਚੇ ਧਰਤੀ 'ਤੇ ਹਨੇਰਾ ਹੁੰਦਾ ਅਤੇ ਵਿੱਚ ਵਾਹਿਗੁਰੂ ਜੀ ਦੀ ਓਟ ਦਾ ਜਿਹੜਾ ਪ੍ਰਕਾਸ਼ ਆ ਹੋ ਰਿਹਾ ਹੁੰਦਾ। ਅਤੇ ਇੱਥੇ ਜਾ ਕੇ ਤਾਂ ਜਿੱਦਾਂ ਜੰਨਤ ਹੀ ਮਹਿਸੂਸ ਹੋਈ ਸਾਨੂੰ, ਇੰਨਾ ਵਧੀਆ ਲੱਗਿਆ ਵੀ ਉਹ ਵਾਹਿਗੁਰੂ ਦਾ ਤਾਂ ਸਿਮਰਨ ਚੱਲਦਾ ਸੀਗਾ। ਅਤੇ ਇਸ ਤੋਂ ਬਾਅਦ ਇੱਥੇ ਆਪਣੀ ਸ਼ੁੱਧ ਪੰਜਾਬੀ ਜਿਵੇਂ ਗੁਰਮੁਖੀ ਲਿਪੀ ਹੈ ਨਾ, ਇਹ ਦਿਖਾਈ ਗਈ ਸੀ ਵੀ ਕਿੱਦਾਂ ਸੀ। ਅਤੇ ਫਿਰ ਇਹ ਬਾਣੀ ਲਿਖਦੇ ਹੈ ਨਾ ਇੱਥੇ, ਅਤੇ ਸਾਧ ਸੰਗਤ ਬੈਠੀ ਆ, ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਵਾ ਅਤੇ ਕੀਰਤਨ ਵੀ ਹੋ ਰਿਹਾ ਵਾ ਨਾ।
ਗੁਰੂ ਜੀ ਬਾਣੀ।
ਹਰ ਚੀਜ਼ ਦੇਖਣ ਯੋਗ ਚੀਜ਼ ਇੱਥੇ ਵੀ ਜਾਣਾ ਚਾਹੀਦਾ ਜ਼ਰੂਰ ਤੁਹਾਨੂੰ ਛੁੱਟੀਆਂ 'ਚ। ਅਤੇ ਵੀ ਆਪਾਂ ਇਹ ਨਹੀਂ ਕਹਿੰਦੇ ਕਿਤੇ ਹੋਰ ਨਹੀਂ ਜਾਣਾ ਚਾਹੀਦਾ, ਹਰ ਕਿਤੇ ਜਾਓ ਅਤੇ ਪਰ ਆਪਣੇ ਗੁਰੂ ਸਥਾਨ 'ਤੇ ਜ਼ਰੂਰ ਜਾਣਾ ਚਾਹੀਦਾ। ਬਾਹਰ ਵੀ ਉੱਪਰ ਅਸੀਂ ਛੱਤ 'ਤੇ ਫਿਰ ਹੈ ਨਾ ਸਾਰੇ ਦੇਖਿਆ। ਮੀਂਹ ਵੀ ਆ ਗਿਆ ਸੀ ਇੱਥੇ, ਥੋੜ੍ਹੀ ਥੋੜ੍ਹੀ can ਮੈਨ ਹੋਣ ਲੱਗ ਗਈ ਸੀਗੀ ਅਤੇ ਬਹੁਤ ਵਧੀਆ ਲੱਗਿਆ ਸਾਨੂੰ ਤਾਂ ਇੱਥੇ ਜਾ ਕੇ, ਇੰਨਾ ਵਧੀਆ ਸਕੂਨ ਮਿਲਿਆ। ਇੱਥੋਂ ਗੁਰਦੁਆਰਾ ਸਾਹਿਬ ਵੀ ਦਿਸ ਰਿਹਾ ਸੀ ਆਪਣਾ।
ਆਪਣੇ ਗੁਰੂ ਮਹਾਰਾਜ ਬਾਰੇ ਹੈ ਨਾ ਸਾਰਾ ਬਹੁਤ ਚੰਗੀ ਤਰ੍ਹਾਂ ਦਿਖਾਇਆ ਗਿਆ ਵਾ। ਜੇ ਤੁਸੀਂ ਅਨੰਦਪੁਰ ਜਾਓ ਤਾਂ ਜ਼ਰੂਰ ਵਿਰਾਸਤ ਏ ਖ਼ਾਲਸਾ ਵੀ ਦੇਖ ਕੇ ਆਇਓ। ਅਤੇ ਅਸੀਂ ਗਏ ਤਾਂ ਨੈਣਾ ਦੇਵੀ ਵੀ ਸੀ, ਪਰ ਉੱਥੇ ਇਕੱਠ ਬਹੁਤ ਜ਼ਿਆਦਾ ਸੀਗਾ। ਜਿੱਦਾਂ ਵੀ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਆਪਾਂ ਨੂੰ ਕਿਹਾ ਗਿਆ ਵਾ ਵੀ ਤੁਸੀਂ ਨੈ ਆਪਣਾ ਸਿੱਖ ਆ ਜਿਹੜਾ ਮੇਰਾ, ਉਹ ਨੈਣਾ ਦੇਵੀ ਵੀ ਜ਼ਰੂਰ ਆਏਗਾ। ਸੁਣਿਆ ਆਪਾਂ ਨੂੰ, ਪਰ ਇਹ ਚੀਜ਼ ਬਾਰੇ ਨਹੀਂ ਪਤਾ। ਪਰ ਅਸੀਂ ਗਏ, ਉੱਥੇ ਇਕੱਠ ਬਹੁਤ ਜ਼ਿਆਦਾ ਸੀ, ਮੱਥਾ ਨਹੀਂ ਟੇਕਿਆ ਗਿਆ ਸਾਡੇ ਤੋਂ। ਬਸ ਬਾਹਰੋਂ ਹੀ ਜਿੱਦਾਂ ਆਪਾਂ ਮਾਤਾ ਨੈਣਾ ਦੇਵੀ ਨੂੰ ਨਮਸਕਾਰ ਕਰਤਾ। ਅਤੇ ਗੁਰਜਾਪ ਬਣਾ ਰਹੀ ਸੀ ਵੀਡੀਓ ਥੋੜ੍ਹੀ ਟੇਢੀ ਮੇਢੀ, ਪਰ ਤੁਸੀਂ ਜ਼ਰੂਰ ਦੇਖਿਓ ਹੈ ਨਾ। ਦੇਖੋ ਆਪਾਂ ਕਿੰਨੇ ਅਮੀਰ ਵਿਰਸੇ ਦੇ ਮਾਲਕ ਆ, ਹੈ ਨਾ। ਆ ਵੀ ਬਹੁਤ ਵਧੀਆ ਲੱਗ ਰਿਹਾ ਸੀਗਾ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਹੈ ਨਾ ਮੇਨਟੇਨ ਕੀਤਾ ਗਿਆ ਇਹਨੂੰ। ਹਰ ਚੀਜ਼ ਪੁਰਾਣਾ ਜਿੱਦਾਂ ਗੇਟ ਦਿਖਾਇਆ ਗਿਆ ਵਾ ਵੀ ਜਿੱਦਾਂ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਹੁੰਦੇ ਸੀਗੇ, ਅਤੇ ਪੁਰਾਣੀ ਇੱਟ ਵੀ ਅੰਦਰ ਲੱਗੀ ਹੋਈ ਆ। ਬਹੁਤ ਵਧੀਆ ਲੱਗਿਆ ਸਾਨੂੰ ਤਾਂ ਜਾ ਕੇ, ਤੁਸੀਂ ਜ਼ਰੂਰ ਜਾਇਓ। ਸਾਹਮਣੇ ਸਾਰਾ ਦਿਖਾਇਆ ਗਿਆ ਵਾ ਅਤੇ ਸਫਾਈ ਵੀ ਇੰਨੀ ਜ਼ਿਆਦਾ ਸੀ, ਜਿੱਦਾਂ ਪਬਲਿਕ ਪਲੇਸ ਆ, ਇਹ ਲੋਕ ਇੰਨੇ ਜ਼ਿਆਦਾ ਆਉਂਦੇ ਆ ਨਾ, ਅਤੇ ਪਰ ਇੰਨਾ ਇੰਨੀ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਗਿਆ ਸੀ, ਬਹੁਤ ਜ਼ਿਆਦਾ। ਇਹ ਦੋ ਜਗ੍ਹਾ ਵਾ ਉੱਥੇ ਇੱਦਾਂ ਦਿਖਾਉਂਦੇ ਆ, ਉੱਪਰ ਵੀ ਨੀਚੇ ਵੀ। ਫਿਰ ਨੀਚੇ ਆ ਗਏ ਸੀ। ਇਸ ਦੇਖੋ ਕਿੰਨੀ ਸ਼ਾਈਨ ਪੈ ਰਹੀ ਹੈ ਹੈ ਨਾ ਇਹ ਚੀਜ਼ ਦੀ। ਸਾਰਾ ਬਹੁਤ ਵਧੀਆ ਜਿੱਦਾਂ ਗੋਲ ਗੋਲ ਬਣਿਆ ਹੋਇਆ ਸੀਗਾ। ਅਤੇ ਟਾਈਮ ਵੀ ਦੇਖਣ ਨੂੰ ਮੈਨੂੰ ਲੱਗਦਾ ਸਾਨੂੰ ਦੋ ਘੰਟੇ ਲੱਗ ਗਏ। ਵੀ ਇਹ ਨਹੀਂ ਹੈਗਾ ਵੀ ਇਹ ਛੋਟਾ ਜਿਹਾ ਹੈਗਾ ਵਾ, ਬਹੁਤ ਵੱਡਾ ਬਣਿਆ ਹੋਇਆ ਵਾ। ਦੇਖੋ ਕਿੰਨਾ ਵਧੀਆ ਲੱਗ ਰਿਹਾ। ਕਲਾਕਾਰੀ ਦਾ ਤਾਂ ਕੋਈ ਜਾਣੀ ਦੀ ਕਹਿਣਾ ਹੀ ਨਹੀਂ ਵੀ ਇੰਨੀ ਜ਼ਿਆਦਾ ਵਧੀਆ ਕੀਤੀ ਹੋਈ ਆ ਕਲਾਕਾਰੀ। ਕੁਛ ਕਲਿੱਪਸ ਇੱਥੇ ਬਣੀਆਂ ਬਣੀ ਜਿੱਦਾਂ ਵੀ ਐਂ ਸੀਗਾ ਦੇਖ ਲਈਏ ਸਾਨੂੰ। ਦੇਖੋ ਹਰ ਚੀਜ਼ ਨੂੰ ਬਹੁਤ ਵਧੀਆ ਦਿਖਾਇਆ ਗਿਆ, ਹਰ ਚੀਜ਼ ਨੂੰ। ਬਹੁਤ ਲੋਕ ਆਏ ਹੋਏ ਸੀ, ਇੰਨੀ ਗਰਮੀ ਦੇ ਬਾਵਜੂਦ ਵੀ ਦੇਖੋ ਨਾ ਇੰਨਾ ਜ਼ਿਆਦਾ ਇਕੱਠ ਸੀਗਾ। ਅਤੇ ਤੁਹਾਨੂੰ ਕਿਵੇਂ ਲੱਗਿਆ ਜਾਂ ਪਹਿਲਾਂ ਕੌਣ ਗਏ ਸਾਨੂੰ ਜ਼ਰੂਰ ਦੱਸਿਓ। ਵੀਡੀਓ ਨਹੀਂ ਪ੍ਰੋਪਰ ਬਣੀ ਸਾਡੇ ਤੋਂ, ਕਿਉਂਕਿ ਮੈਨੂੰ ਇੱਦਾਂ ਹੋ ਗਿਆ ਵੀ ਦੇਖ ਲਈਏ। ਗੁਰਜਾਪ ਨੇ ਹੀ ਬਣਾਈ ਸੀ ਵੀਡੀਓ, ਗੁਰਜਾਪ ਹਜੇ ਛੋਟੀ ਆ, ਉਹਨੂੰ ਇੰਨਾ ਪਤਾ ਨਹੀਂ ਹੈਗਾ। ਅਤੇ ਮੈਂ ਅਸੀਂ ਸਾਨੂੰ ਤਾਂ ਐਂ ਸੀ ਵੀ ਕੁਛ ਰਹਿ ਨਾ ਜਾਵੇ। ਆਹ ਬੜਾ ਵਧੀਆ ਇੱਥੇ ਮਹਾਰਾਜਾ ਰਣਜੀਤ ਸਿੰਘ ਬਾਰੇ ਦਿਖਾਇਆ ਗਿਆ ਵਾ ਹੈ ਨਾ, ਵੀ ਉਹਨਾਂ ਦਾ ਰਾਜ ਕਿੱਦਾਂ ਸੀ ਅਤੇ ਉਹਨਾਂ ਦੇ ਸਾਰਾ ਦੱਸਿਆ ਗਿਆ ਵਾ। ਇੱਕ ਕਲਿੱਪ ਮੈਨੂੰ ਲੱਗਦਾ ਵੀ ਉਹ ਐਡ ਨਹੀਂ ਹੋਈ ਇਹਦੇ ਵਿੱਚ, ਜਿੱਦਾਂ ਉਹ ਤਾਂ ਦੇਖ ਕੇ ਇੱਦਾਂ ਹੀ ਲੱਗਦਾ ਵਾ ਵੀ ਬਿਲਕੁਲ ਹੀ ਹੈ ਨਾ ਸੱਚਮੁੱਚ ਦੇ ਇਨਸਾਨ ਖੜ੍ਹੇ ਆ। ਅਤੇ ਆਹ ਸਾਰਾ ਬਾਜ਼ਾਰ ਵਗੈਰਾ ਦਿਖਾਇਆ ਗਿਆ ਵੀ ਉਦੋਂ ਇੱਦਾਂ ਦਾ ਬਾਜ਼ਾਰ ਹੁੰਦਾ ਸੀ ਸਾਰਾ।
ਹਾਂਜੀ, ਆਹ ਵਾਲੀ ਵੀਡੀਓ ਇਹ ਦੇਖ ਕੇ ਤਾਂ ਮਤਲਬ ਭੁਲੇਖਾ ਪਾਉਂਦਾ ਤੁਹਾਨੂੰ ਵੀ ਹਾਏ ਵੀ ਹੈ ਨਾ ਵੀ ਸੱਚਮੁੱਚ ਜਿੱਦਾਂ ਬੰਦੇ ਹੀ ਖੜ੍ਹੇ ਆ। ਤੁਸੀਂ ਜ਼ਰੂਰ ਜਾਇਓ। ਅਤੇ ਚਲੋ ਜੀ, ਵੀਡੀਓ ਦਾ ਆਪਣੀ ਦਾ ਕਰਨ ਲੱਗੇ ਹਾਂ ਆਪਾਂ ਇੱਥੇ ਹੀ ਐਂਡ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇੱਥੇ ਆਪਾਂ ਕੀਤੀਆਂ ਥੋੜ੍ਹੀਆਂ ਜਿਹੀਆਂ ਫੋਟੋ। ਅਤੇ ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।